Karamjit Anmol Jaito ਇਲਾਕੇ ਵਿੱਚ ਆਪਣਾ ਤੂਫਾਨੀ ਦੌਰਾ ਕਰ ਰਹੇ ਨੇ। Karamjit Anmol ਜੀ ਸਾਡੇ ਨਾਲ ਮੌਜੂਦ ਨੇ, ਇੱਥੋਂ ਦੇ ਵਿਧਾਇਕ ਨੇ। ਵਿਧਾਇਕ ਸਾਹਿਬ, ਕਿਸ ਤਰੀਕੇ ਦਾ ਰਿਸਪੌਂਸ ਵੇਖ ਰਹੇ ਹੋ ਪਿੰਡਾਂ ਵਿੱਚ?
ਵੇਖੋ, ਰਿਸਪੌਂਸ ਵੇਖਿਆ ਹੀ ਬਣਦਾ, ਮੈਨੂੰ ਲੱਗਦਾ ਤੁਸੀਂ ਵੇਖਿਆ ਹੀ ਹੋਣਾ, ਵੀਡੀਓ ਵੀ ਕੈਪਚਰ ਕੀਤੀ ਹੋਣੀ ਆ। ਸੋ ਲੋਕਾਂ ਦਾ ਅਥਾਹ ਪਿਆਰ ਹੈ, ਸੋ ਸਰਕਾਰ ਨੂੰ ਪਿਆਰ ਕਰਦੇ ਆ, ਸਰਕਾਰ ਦੇ ਕੰਮਾਂ ਤੋਂ ਖੁਸ਼ ਨੇ ਲੋਕ। ਲੋਕਾਂ ਨੂੰ ਪਤਾ ਵੀ ਇਹੀ ਸਰਕਾਰ ਆ ਜਿਹੜੀ ਸਾਡੇ ਹੱਕ ਦੀ ਗੱਲ ਕਰਦੀ ਆ, ਸਾਡੇ ਟੈਕਸ ਦਾ ਪੈਸਾ ਮੋੜਦੀ ਆ, ਚਾਹੇ ਉਹ 42-43 ਹਜ਼ਾਰ ਨੌਕਰੀਆਂ ਹੋਣ, ਚਾਹੇ ਉਹ 600 ਯੂਨਿਟ ਬਿਜਲੀ ਹੋਵੇ, ਚਾਹੇ ਮੁਹੱਲਾ ਕਲੀਨਿਕ ਹੋਵੇ, ਚਾਹੇ ਸਕੂਲਾਂ ਦੇ ਰੂਪ 'ਚ ਹੋਵੇ, ਚਾਹੇ ਆਪਣਾ ਗਰੀਬਾਂ ਨੂੰ ਰਾਸ਼ਨ ਦੇਣ ਦੇ ਵਿੱਚ ਰੂਪ 'ਚ ਹੋਵੇ, ਚਾਹੇ ਉਹ ਸ਼ਹੀਦ ਪਰਿਵਾਰਾਂ ਨੂੰ ਕਰੋੜ ਰੁਪਈਆ ਦੇ, ਮਤਲਬ ਇੰਨੇ ਕੰਮ ਆ ਜਿਹੜੇ ਉਹ ਗਿਣਾਏ ਨਹੀਂ ਜਾ ਸਕਦੇ। ਸੋ ਇਹ ਸਰਕਾਰ ਤੋਂ ਲੋਕ ਦੇ ਕੰਮਾਂ ਤੋਂ ਖੁਸ਼ ਨੇ, ਉਹ ਰਿਸਪੌਂਸ ਵਧੀਆ ਮਿਲ ਰਿਹਾ।
ਹੁਣ ਮਤਲਬ ਕਿ ਵੋਟ ਐ ਤਾਂ ਨਹੀਂ ਵੀ ਲੋਕਾਂ ਨੂੰ ਦੱਸਣਾ ਪੈ ਰਿਹਾ ਵੀ ਅਸੀਂ ਆਹ ਕਰਾਂਗੇ ਤੁਹਾਡੇ ਲਈ, ਕਿ ਕੰਮ ਦੇ ਆਧਾਰ ਤੇ ਮੰਗ ਰਹੇ ਹੋ?
ਬਿਲਕੁਲ ਬਿਲਕੁਲ, ਕੰਮ ਦੇ ਆਧਾਰ ਤੇ, ਦੱਸਣਾ ਨਹੀਂ ਪੈ ਰਿਹਾ। ਅਸੀਂ ਇਹ ਕਹਿ ਕੇ ਵੋਟ ਮੰਗ ਰਹੇ ਹਾਂ ਵੀ ਜੇ ਤੁਹਾਨੂੰ ਸਾਡੇ 2 ਸਾਲਾਂ ਦੇ ਕੰਮ ਚੰਗੇ ਲੱਗਦੇ ਆ ਤਾਂ ਸਾਨੂੰ ਵੋਟ ਜ਼ਰੂਰ ਪਾਇਓ।
ਜਿੱਤ ਜਾਂਦੇ ਨੇ Karamjit Anmol, ਸਭ ਤੋਂ ਵੱਡੀ ਸਮੱਸਿਆ ਕਿਹੜੀ ਹੱਲ ਕਰਾਉਂਗੇ?
ਵੇਖੋ, ਸਾਰੇ ਪੰਜਾਬ 'ਚ ਹੀ ਸਮੱਸਿਆਵਾਂ ਨੇ, ਹਜੇ ਬਹੁਤ ਕੁਝ ਕਰਨ ਵਾਲਾ ਪਿਆ। ਕੋਈ ਮੈਂ ਜੇ ਇੱਕ ਨੰਬਰ ਤੇ ਗੱਲ ਕਰਦੇ ਆ ਵੀ ਆਹ ਸਮੱਸਿਆਵਾਂ ਬਹੁਤ ਨੇ। ਸੋ 2 ਸਾਲਾਂ ਦੇ ਵਿੱਚ ਹੌਲੀ ਹੌਲੀ ਸੈੱਟ ਕੀਤਾ, ਆਉਣ ਵਾਲੇ 2-3 ਸਾਲਾਂ 'ਚ ਹੋਰ ਵਧੀਆ ਤਰੀਕੇ ਨਾਲ ਕਰਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ।
ਤੁਹਾਡੇ ਇਲਾਕੇ ਵਿੱਚ ਕਹਿੰਦੇ ਇੰਡਸਟਰੀ ਬਹੁਤ ਸੀਗੀ, ਜਿਹੜਾ ਇੱਧਰ ਵਾਲਾ ਏਰੀਆ ਪੈਂਦਾ, ਪਹਿਲੇ ਪਿਛਲੇ ਸਰਕਾਰਾਂ ਦੀ ਅਣਗਹਿਲੀਆਂ ਕਾਰਨ ਕਾਫੀ ਸਕੈਂਡਲ ਵੀ ਨਿਕਲ ਰਹੇ ਉਹਨਾਂ ਦੇ, ਤੇ ਉਹ ਸਭ ਕੁਝ ਚਲਾ ਗਿਆ ਇੱਥੋਂ। ਸੈਂਟਰ ਲੈਵਲ ਤੋਂ ਆ ਸਕਦਾ ਸਾਰਾ ਕੁਝ, ਕਿ ਉਹਦੇ ਵਾਸਤੇ ਕੋਈ ਪ੍ਰਪੋਜ਼ਲ ਬਣਾ ਰਹੇ ਹੋ ਕੁਝ?
ਬਿਲਕੁਲ, ਕਰਮਜੀਤ ਬਾਈ ਨੂੰ ਅਸੀਂ ਕਵਾਂਗੇ ਵੀ ਜਿਹੜੀ ਇੰਡਸਟਰੀ ਆ ਉਹ ਵੱਧ ਤੋਂ ਵੱਧ ਇੱਧਰ ਸਾਡੇ ਜਿਹੜਾ ਫਰੀਦਕੋਟ ਲੋਕ ਸਭਾ ਹਲਕਾ ਉਹਦੇ 'ਚ ਲਿਆਂਦੀ ਜਾਵੇ, ਤਾਂ ਕਿ ਜਿਹੜਾ ਬੇਰੁਜ਼ਗਾਰ ਸਾਡੇ ਨੌਜਵਾਨ ਉਹਨਾਂ ਨੂੰ ਨੌਕਰੀ ਮਿਲ ਸਕੇ। Jaito ਮੰਡੀ ਲੋਹੇ ਦੀ ਮੰਡੀ ਹੁੰਦੀ ਸੀ, ਉਹ ਚੱਕ ਕੇ ਗੋਬਿੰਦਗੜ੍ਹ ਲੈ ਕੇ ਵਾਹਵਾ ਮਤਲਬ 20-30 ਸਾਲ ਹੋ ਗਏ ਉਸ ਚੀਜ਼ ਨੂੰ। ਸੋ ਸਰਕਾਰਾਂ ਦੀਆਂ ਅਣਗਹਿਲੀਆਂ ਕਰਕੇ ਹੀ ਹੋਇਆ, ਤੇ ਹੁਣ ਮੈਨੂੰ ਲੱਗਦਾ ਬਹੁਤ ਛੇਤੀ ਜਦੋਂ ਸਰਕਾਰ ਇੰਡੀਆ ਦੀ ਬਣੂਗੀ ਤੇ ਇਹ ਸਾਡੇ ਜਿਹੜੇ ਇੰਡਸਟਰੀ ਲਿਆਉਣ ਦੀ ਆਵਾਜ਼ ਆ ਉੱਥੇ ਜ਼ਰੂਰ ਚੱਕਣਗੇ।
ਬਿਲਕੁਲ, ਅਨਮੋਲ ਜੀ ਸਾਡੇ ਨਾਲ ਮੌਜੂਦ ਸੀਗੇ। ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਇਸ ਵਕਤ Karamjit Anmol ਜਿਹੜੇ ਨੇ ਉਹ ਆਪਣਾ ਚੁਣਾਵੀ ਮਾਰਚ ਜਿਹੜਾ ਹੈਗਾ ਉਹ ਉਹਨਾਂ ਨੇ ਕਰਦੇ ਜਾ ਰਹੇ ਨੇ, ਤੇ Jaito ਵਿੱਚ ਇਸ ਵਕਤ ਜਿਹੜੀ ਉਹਨਾਂ ਦੀ ਤਸਵੀਰ ਹੈਗੀ ਹੈ ਉਹ ਦੇਖੀ ਜਾ ਸਕਦੀ ਹੈ। ਕਰਮਜੀਤ ਜੀ, ਕਿਸ ਤਰੀਕੇ ਦਾ ਰਿਸਪੌਂਸ ਮਿਲ ਰਿਹਾ ਅੱਜ Jaito ਵਾਲੇ ਇਲਾਕੇ 'ਚ ਘੁੰਮ ਰਹੇ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ, ਤੇ ਸਰਕਾਰ ਨੇ ਬੜੇ ਵਧੀਆ ਕੰਮ ਕੀਤੇ ਹੋਏ ਨੇ ਜੀ, ਉਹਦਾ ਗੁੱਡ ਰਿਸਪਾਂਸ ਮਿਲ ਰਿਹਾ।
ਕਹਿੰਦੇ ਕਿ ਇੰਡਸਟਰੀ ਬੜੀ ਹੁੰਦੀ ਸੀ ਇਸ ਇਲਾਕੇ ਵਿੱਚ, ਸੈਂਟਰ ਲੈਵਲ ਸੋਚਿਆ ਕੁਝ ਵੀ ਐਮਪੀ ਬਣ ਕੇ ਸਭ ਤੋਂ ਪਹਿਲੇ ਕਿਹੜੇ ਕੰਮ ਕਰਨੇ?
ਸਭ ਤੋਂ ਪਹਿਲਾਂ ਤਾਂ ਇਸ ਇਲਾਕੇ ਨੂੰ ਹਰਿਆ ਭਰਿਆ ਬਣਾਉਣਾ ਜੀ, ਬਾਕੀ ਜਿਹੜੀਆਂ ਵੀ ਸਮੱਸਿਆਵਾਂ ਹੋਣਗੀਆਂ ਉਹਨਾਂ ਦੇ ਹੱਲ ਕਰਾਂਗੇ।
Thank you very much. ਤਾਂ Karamjit Anmol ਜਿਹੜੇ ਨੇ ਉਹ ਇਸ ਵਕਤ ਸਾਡੇ ਨਾਲ ਮੌਜੂਦ ਸੀਗੇ, ਤਾਂ ਕਾਫੀ ਕਲਾਕਾਰ ਜਿਹੜੇ ਨੇ ਉਹ ਵੀ ਉਹਨਾਂ ਦੇ ਨਾਲ ਇਸ ਵਕਤ ਇਸ ਇਲਾਕੇ ਵਿੱਚ ਨਾਲ ਉਹਨਾਂ ਦੇ ਘੁੰਮ ਰਹੇ ਨੇ, ਨਾਲ ਪ੍ਰਚਾਰ ਕਰ ਰਹੇ ਨੇ, ਉਹਨਾਂ ਦਾ ਸਾਥ ਦੇਣ ਦੀ ਅਪੀਲ ਕਰ ਰਹੇ ਨੇ। ਫਿਲਹਾਲ ਵੇਖਦੇ ਹਾਂ ਕਿ 1 ਜੂਨ ਨੂੰ ਪਲੜਾ ਕਿਸ ਦਾ ਭਾਰੀ ਹੁੰਦਾ ਹੈ। ਪਿੰਡ ਬਹਿਬਲ, ਜ਼ਿਲ੍ਹਾ ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।